ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ, ਜੇ ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ। ਮੂਹਰੇ ਭਾਵੇਂ ਪਿਛਲੀ ਜਮਾਤ ਵਿੱਚ ਰੱਖੀਂ, ਮੂਹਰੇ ਭਾਵੇਂ ਪਿਛਲੀ ਜਮਾਤ ਵਿੱਚ ਰੱਖੀਂ। ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ। ਦਿਲ ਵਿੱਚ ਕਦੇ ਵੀ ਹੰਕਾਰ ਆਵੇ ਨਾ, ਉੱਚਿਆਂ ਨੂੰ ਵੇਖ ਮਨ ਖਾਰ ਕਦੇ ਖਾਵੇ ਨਾ। ਦਿਲ ਵਿੱਚ ਕਦੇ ਵੀ ਹੰਕਾਰ ਆਵੇ ਨਾ, ਉੱਚਿਆਂ ਨੂੰ ਵੇਖ ਮਨ ਖਾਰ ਕਦੇ ਖਾਵੇ ਨਾ। ਚੰਗੇ ਚਾਹੇ ਮਾੜੇ ਤੂੰ ਹਾਲਾਤ ਵਿੱਚ ਰੱਖੀਂ, ਜੀ ਚੰਗੇ ਚਾਹੇ ਮਾੜੇ ਤੂੰ ਹਾਲਾਤ ਵਿੱਚ ਰੱਖੀਂ। ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ। ਔਖੇ ਵੇਲੇ ਕਦੀ ਵੀ ਨਾ ਚਿੱਤ ਹਾਰੀਏ, ਔਖੇ ਵੇਲੇ ਕਦੀ ਵੀ ਨਾ ਚਿੱਤ ਹਾਰੀਏ। ਬੋਲਣ ਤੋਂ ਪਹਿਲਾਂ ਸੋਚੀਏ ਵਿਚਾਰੀਏ, ਜੀ ਬੋਲਣ ਤੋਂ ਪਹਿਲਾਂ ਸੋਚੀਏ ਵਿਚਾਰੀਏ। ਸੱਚੀ ਸੁੱਚੀ ਸਦਾ ਗੱਲ ਬਾਤ ਵਿੱਚ ਰੱਖੀਂ, ਸੱਚੀ ਸੁੱਚੀ ਸਦਾ ਗੱਲ ਬਾਤ ਵਿੱਚ ਰੱਖੀਂ। ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ।
ਬਣ ਕੇ ਹਮਾਇਤੀ ਸਦਾ ਰਹਾਂ ਸੱਚ ਦਾ, ਬਣ ਕੇ ਹਮਾਇਤੀ ਸਦਾ ਰਹਾਂ ਸੱਚ ਦਾ। ਝੂਠ ਦਾ ਨਿਵਾਲਾ ਨਾ ਕਦੇ ਵੀ ਪਚਦਾ। ਕਿਰਤ ਸੱਚੀ ਤੂੰ ਦਿਨ ਰਾਤ ਵਿੱਚ ਰੱਖੀਂ, ਕਿਰਤ ਸੱਚੀ ਤੂੰ ਦਿਨ ਰਾਤ ਵਿੱਚ ਰੱਖੀਂ। ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ। ਹੱਕ ਸੱਚ ਵਾਲੀ ਸਦਾ ਤੋਰ ਤੁਰੀਏ, ਮਾੜਿਆਂ ਰਾਹਾਂ ਤੇ ਸੱਚੀਂ ਭੁੱਲ ਕੇ ਨਾ ਤੁਰੀਏ। ਮਾੜਿਆਂ ਰਾਹਾਂ ਤੇ ਭੁੱਲ ਕੇ ਨਾ ਮੁੜੀਏ। ਮਿੱਤਰ ਪਿਆਰੇ ਮੁਲਾਕਾਤ ਵਿੱਚ ਰੱਖੀਂ, ਹੇ ਮਿੱਤਰ ਪਿਆਰੇ ਮੁਲਾਕਾਤ ਵਿੱਚ ਰੱਖੀਂ। ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ, ਜੀ ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ। ਮੋਹਰੇ ਭਾਵੇਂ ਪਿਛਲੀ ਜਮਾਤ ਵਿੱਚ ਰੱਖੀਂ, ਰੱਖੀਂ ਸਦਾ ਮਾਲਕਾ ਔਕਾਤ ਵਿੱਚ ਰੱਖੀਂ।